ਹੈਲੋ ਗਾਇਸ, ਆਸ ਆ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਆ ਤੁਹਾਡੇ ਨਾਲ ਇੱਕ ਗੱਲ ਕਰਨੀ ਆ ਕਿ ਸਾਡੀ ਰੋਜ਼ ਦੀ ਦਿਨਚਰਿਆ, ਸਵੇਰੇ ਉੱਠਣ ਸਾਰ 6 ਕੁ ਵਜੇ ਅਸੀਂ ਸੈਰ ਨੂੰ ਜਾਂਦੇ ਹਾਂ ਤੇ ਤੁਰ ਫਿਰ ਕੇ 1 ਕਿਲੋਮੀਟਰ ਆ ਸਾਡੇ ਪਿੰਡ, 1 ਕਿਲੋਮੀਟਰ ਤੋਂ ਕੁਛ ਉੱਤੇ ਆ, ਤੁਰ ਕੇ ਉੱਥੇ ਤੱਕ ਜਾਣਾ। ਉਸ ਤੋਂ ਬਾਅਦ ਫਿਰ ਇੱਕ ਮੋਟਰ ਆ ਸਰਪੰਚ ਦੀ, ਉੱਥੇ ਅਸੀਂ ਬਹਿੰਦੇ ਹਾਂ। ਬੈਠ ਕੇ ਫਿਰ ਸਾਡੀ ਪੇਂਡੂ ਵਿਧਾਨ ਸਭਾ ਲੱਗਦੀ ਆ, ਉੱਥੇ ਹਲਕੀਆਂ ਫੁਲਕੀਆਂ ਗੱਲਾਂ ਕਰਦੇ ਆ, ਹੱਸਦੇ ਹਾਸਾ ਠੱਠਾ ਕਰੀਦਾ ਹਨਾ। ਉਹ ਤੁਹਾਡੇ ਨਾਲ ਅੱਜ ਸਾਂਝੀਆਂ ਕਰਦਾ ਕੁਛ ਕੁ, ਤੁਹਾਨੂੰ ਚੰਗੀਆਂ ਲੱਗਣ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ।
ਉਹ ਛੱਡੀ ਦਾ ਮੈਂ ਸਿੱਧੇ ਝੋਟੇ ਥੱਲੇ ਜਾ ਵੜਦੇ ਇਹਦੇ।
ਇਹਦੇ ਪੱਲੇ ਕੁਛ ਨਹੀਂ।
ਉਹ ਭੈਣ ਚੋ ਬਾਹਲਾ ਘੁਮਾਉਣਾ ਵੀ।
ਉਹਦੇ ਲੱਕ ਹੀ ਹਾਂ, ਚੰਗਾ ਜੀ।
ਚੰਗਾ ਬਾਬਾ ਜੀ। ਹੋਰ ਜੀ। ਹਾਜ਼ਰੀ ਸਾਡੀ ਕਬੂਲ ਕਰਿਓ।
ਕਬੂਲ ਆ ਜੀ, ਕਬੂਲ ਆ।
ਠੀਕ ਹੈ ਨਾ?
ਹਾਜ਼ਰੀ ਤੇ ਕੰਧ ਲਾ ਜਾ ਕਰ, ਡੀਟੀ ਰੱਖ ਲੈ ਸਿੱਕਾ।
ਡੀਟੀ ਰੱਖ ਦਿੰਦੇ ਆ।
ਰੱਖ ਲੈ ਹਾਜ਼ਰੀ ਉਹਦੀ, ਕੰਧ ਲਾ ਜਾ।
ਇਹਦਾ ਸਿਰ ਤੇ ਕੰਮ ਸ਼ੁਰੂ ਹੋ ਗਿਆ ਅੰਦਰ।
ਆ ਗਰਦਨ ਤੇ।
ਕਦ ਨੂੰ ਮੇਲਾ ਕਦ ਨੂੰ ਆ ਵੀਰੇ?
12 ਤਰੀਕ।
ਵਾਇਰਲੈਸ ਲਈ ਜਿਹੜਾ ਕਿ ਮੇਰੇ ਬਾਰੇ ਚੁਗਲੀ ਨਿੰਦਿਆ ਕਰਦਾ ਵਾ, ਮੈਂ ਫੜ ਕੇ ਅੱਜ
ਨਹੀਂ, ਨਹੀਂ, ਮਤਲਬ ਕਹਿੰਦਾ ਵੀ ਜ਼ਖਮ ਹੈ।
ਉਹ ਵਾਇਰਲੈਸ ਆ ਯਾਰ ਉਹਦੀ।
ਆਪਰੇਸ਼ਨ ਕਰਾਇਆ ਸੀ।
ਇਹ ਫਿਰ ਦੁਬਾਰੇ ਹੋ ਗਈ।
ਇਹ ਥਲੀ ਉੱਠ ਖੜਦੀ ਆ ਕਦੇ ਕਦੇ, ਹੁਣ ਹਟੀ ਆ ਬਹੁਤ ਚਿਰ ਦੀ।
ਨਹੀਂ, ਆਪਣਾ ਪੰਧੇਰਾਂ ਦਾ ਮੇਲਾ ਕਦੋਂ ਆ? ਮੇਲਾ ਕਦੋਂ ਆ?
12 ਤਰੀਕ ਦਾ।
12 ਤਰੀਕ ਦਾ?
9 ਨੂੰ ਬਾਬੇ ਜੀ ਦੇ ਦੀਵਾਨ, ਪਹਿਲਾ ਦੀਵਾਨ।
ਅੱਛਾ।
9 ਤਰੀਕ ਨੂੰ।
11 ਦਾ ਤੇ 9 ਦਾ ਦੀਵਾਨ।
ਰੋੜੇ ਵਾਲੇ ਸਾਹਿਬ ਵਾਲਿਆਂ ਦੇ।
ਅੱਛਾ।
11 ਤੇ 9 ਦਾ।
ਠੀਕ।
11 ਦਾ ਫਿਰ।
11, 9 ਨੂੰ ਦੀਵਾਨ ਨੇ, 10 ਨੂੰ ਦੀਵਾਨ ਨੇ।
10 ਨੂੰ ਨਹੀਂ, ਔਰ ਉਹ ਲਾਊ ਕੋਈ।
ਮੈਂ ਕਹਿੰਦਾ ਤੇਰਾ ਦਿਮਾਗ ਯਾਰ, ਅਖਬਾਰ ਤੇ ਫੁੱਲ ਛਾਪਿਆ ਹੋਇਆ।
10 ਨੂੰ।
ਬਾਬੇ ਨੇ 2 ਵਜੇ ਆਉਣਾ।
ਹੁਣ ਕਮੇਟੀ 'ਚ ਹੈ ਬਾਈ ਜੀ।
9 ਆਊ, 10 ਆਊ, 11 ਆਊ।
ਆ ਜਾਵੇ ਵਧੀਆ।
ਤੂੰ ਬੱਤੀ ਜ਼ਿਆਦਾ
ਉਹ ਤੈਨੂੰ ਦੱਸ ਦਾਂਗੇ ਕੀ।
ਨਾ, ਮੈਂ ਤਾਂ ਕਰਦਾ ਹੀ ਨਹੀਂ। ਤੂੰ ਬੱਤੀ ਨਹੀਂ ਮੈਂ ਕਰਦਾ ਹੈਗਾ।
ਬਿੰਦਰ, ਹੁਣ ਕਮੇਟੀ 'ਚ ਕਿਹੜੇ ਕਿਹੜੇ ਨੇ ਮੈਂਬਰ?
ਤੇ ਤੂੰ ਵੜ ਜਾ ਤੇ ਆਪਣੀ।
ਨਹੀਂ, ਵੈਸੇ ਊਂ ਬਾਹਰਲੇ ਪਿੰਡਾਂ ਦੇ ਹੈਗੇ ਹੁਣ?
ਬਾਹਰਲੇ ਪਿੰਡਾਂ ਵੜੋ, ਅਸੀਂ ਤਾਂ।
ਤੂੰ ਚੱਲ, ਤੂੰ ਵੀ।
ਨਹੀਂ, ਵੈਸੇ ਕਰਦਾ ਮੈਂ ਗੱਲ।
ਨਹੀਂ, ਨਹੀਂ, ਵੜੋ, ਇਹਦਾ ਸੇਵਾ ਆਪਦੀ।
ਹਾਂ।
ਬਾਹਰਲੇ ਪਿੰਡ ਦਾ ਕੁੱਟ ਕੇ ਮਾਰ ਦੇਣਗੇ ਇਹ।
ਨਾ, ਇਹ ਤਾਂ ਨਹੀਂ ਕੋਈ ਕਹਿੰਦੇ, ਅੱਗੇ ਬਾਹਰਲੇ ਪਿੰਡਾਂ ਦੇ ਸੀ।
ਸੇਵਾ ਚੱਕ ਲਊਗਾ ਵੀ।
ਪੰਧੇਰਾਂ ਦਾ 32 ਪਿੰਡਾਂ ਚੋਂ ਇੱਕ ਇੱਕ ਮੈਂਬਰ ਲੈਣਾ ਬਣ ਜਾਂਦਾ ਹੁੰਦਾ।
ਨਾ, ਬਣਦੇ ਨੇ ਸਾਰੇ, ਆਉਂਦੇ ਨਹੀਂ ਹੈਗੇ ਇੱਥੇ ਤਾਂ।
ਆਉਂਦੇ ਨਹੀਂਗੇ, ਬਸ ਇੰਨੀ ਕੁ ਗੱਲ ਹੈ।
ਆਉਂਦੇ ਨਹੀਂ ਹੈਗੇ, ਹਰ ਇੱਕ ਬੰਦਾ।
ਬਣ ਤਾਂ ਅਗਲਾ ਜਾਂਦਾ 1 ਮਿੰਟ 'ਚ ਨਾ, ਪਰ ਉੱਥੇ ਫਿਰ ਸੇਵਾ ਨਹੀਂ।
ਇਸ਼ਨਾਨ ਵੀ ਕਰਾਉਣਾ ਨਾ ਆ ਕੇ ਐਤਵਾਰ ਵਾਲੇ ਦਿਨ।
ਅੱਛਾ, ਕਮੇਟੀ।
ਨਹੀਂ ਅੜਦਾ, ਪੋਹ ਮਾਘ ਦਾ ਮਹੀਨਾ ਤੇ ਕੁਛ ਵੀ ਹੈ, ਜਾਣਾ।
ਕਮੇਟੀ ਵਾਲਿਆਂ ਨੇ ਜ਼ਰੂਰੀ ਆ।
ਜਾਣਾ ਹੀ ਜਾਣਾ ਇਸ਼ਨਾਨ ਕਰਾਉਣ।
ਉਹਨੂੰ ਮਹੀਨੇ ਦਾ ਰੱਖ ਲਵੇ ਵੀ ਮਹੀਨੇ 'ਚ ਇੱਕ ਵਾਰ ਆ ਜਾ।
ਰੌਂਪੜ ਵਾਲਾ ਪੁਲਿਸ ਵਾਲਾ।
ਕਮੇਟੀ ਵਾਲੇ ਨੂੰ।
ਰੌਂਪੜ ਵਾਲੀ ਸੜਕ ਤੇ ਘਰ ਆ, ਉਹਦੀ ਇਹ ਚਰਨਜੀਤ ਕੀ ਨਾਮ?
ਕਿੱਡਾ ਕੰਮ ਹੈ, ਟੂਟੀ ਨੂੰ ਪਾਈਪ ਲਾ ਕੇ ਰੱਖ ਲੈ, ਬਸ ਉਹਦੇ ਨਾਲ ਉਹ ਕਰਦੇ, ਦੁੱਧ ਨਾਲ ਮਾੜਾ ਜਿਹਾ ਇਸ਼ਨਾਨ ਕਰਦੇ, ਕਿੱਡੀ ਕੁ ਗੱਲ ਆ ਉਹ।
ਨਾ, ਵਧੀਆ ਗੱਲ ਆ ਸੇਵਾ ਨਾਲ।
ਤੂੰ ਤਾਂ ਰੋਜ਼ ਨਹਾਉਣਾ।
ਹਾਂ।
ਤੇ ਓਨਾ ਕੁ ਪਾਣੀ ਉੱਥੇ ਲੱਗਦਾ, ਕਿੰਨਾ ਕੁ ਵੱਧ।
ਉਹ ਨਹਾਉਣਾ ਨਹੀਂ ਕੋਈ ਔਖਾ ਹੈਗਾ, ਉੱਠਣਾ ਔਖਾ ਨਹਾਉਣ ਨੂੰ।
ਹਾਂ, ਬਸ।
ਨਹਾਉਣਾ ਨਹੀਂ ਔਖਾ ਹੈਗਾ।
ਨਹੀਂ, ਵਧੀਆ ਗੱਲ ਆ, ਹੁਣ ਤਾਂ ਸੇਵਾ ਬਹੁਤ ਕਰਦਾ ਯਾਰ।
ਉਹਨੇ ਆ ਹੀ ਜਾਣਾ।
ਰੌਸੈਣ ਦੇ ਹੁਣ ਸੇਵਾ ਬਹੁਤ ਕਰਦਾ, ਇੰਨੀ ਗੱਲ ਤਾਂ ਮੈਂ ਦੇਖਿਆ, ਬੁੜੀਆਂ ਵੀ ਮੱਥਾ ਟੇਕਣ ਨੂੰ ਨਾ ਬਹੁਤ ਜ਼ਿਆਦਾ ਆ।
ਹੁਣ ਤਾਂ ਕੋਈ ਗੇੜ ਕੇ ਨਹਾ ਹੀ ਨਹੀਂ ਸਕਦਾ, ਜੇ ਨਲਕਾ ਗੇੜ ਕੇ ਨਹਾਉਣਾ ਫਿਰ ਅੱਧਾ ਪਿੰਡ ਨਹੀਂ ਨਹਾਉਂਦਾ।
ਹਾਂ।
ਬਿਨਾਂ ਨਹਾਤੇ ਬਾਹਰ ਕਰੇ।
ਸੇਵਾ ਤਾਂ ਮੈਂ ਮੰਨ ਗਿਆ ਇਹਨਾਂ ਦੇ ਪਿੰਡ ਦੀ, ਹੁਣ ਬਹੁਤ ਸੇਵਾ ਕਰਦਾ।
ਬਾਹਰ ਭੇਜਣੀ ਆ ਇਹ।
ਸਾਰੇ ਬਾਹਰ ਭੇਜ ਦੇਣੀ ਆ।
ਆ ਪੜ੍ਹ।
ਬਲੌਗ ਬਣਾ ਕੇ।
ਇੱਕ ਤਾਂ ਥਾਣੇਦਾਰ ਮਰ ਗਿਆ ਇੱਥੇ ਦਾ ਯਾਰ।
ਇਹ ਟੌਹੜਾ ਸਾਹਿਬ ਦਾ ਦਮਾਦ।
ਉਹ ਮਰ ਗਿਆ ਉਹ ਵੀ।
ਕਿੱਥੇ?
ਟੌਹੜੇ ਦਾ ਜਮਾਈ ਮਰ ਗਿਆ ਇੱਕ ਤਾਂ।
ਆਹ ਉਹੀ ਆਇਆ ਫੋਟੋ।
ਉਹੀ ਆ।
ਮੈਂ ਤਾਂ ਹੀ ਕਹਿਣਾ ਵੀ ਆ ਹਰਮੇਲ ਟੌਹੜਾ।
ਹਰਮੇਲ ਟੌਹੜਾ ਹੋਊ। ਹਾਂ, ਹਰਮੇਲ ਟੌਹੜਾ ਮਰੇ।
ਹਾਂਜੀ, ਆ ਇਹ ਫਿਰ ਪਹਿਲਾਂ ਖਬਰ ਆ ਗਈ ਤੁਹਾਡੇ ਕੋਲ।
ਬਾਬਾ ਜੀ।
ਹਰਮੇਲ ਟੌਹੜਾ।
ਗੀਤਕਾਰ ਮਰ ਗਿਆ। ਅੱਜ ਤੱਕ ਕਈ ਘਟਨਾਵਾਂ ਹੋ ਗਈਆਂ।
ਉਹ ਮੁੰਡੇ ਦੇ ਵਿਆਹ ਗਿਆ ਸੀ ਮੈਂ ਪਟਿਆਲੇ, ਇਹਦੇ ਮੁੰਡੇ ਦੇ।
ਆਹ ਦੇਖੋ।
ਗਾਇਕੀ ਨੂੰ।
ਖਾਲਸਾ ਕਾਲਜ ਦੇ ਗਰਾਊਂਡ ਦੇ ਵਿੱਚ ਸੀਗਾ ਉਹਨਾਂ ਦਾ।
ਪੰਥ ਰਤਨ ਗੁਰਚਰਨ ਸਿੰਘ ਟੌਹੜਾ ਜੀ ਦੇ ਦਮਾਦ ਸਾਬਕਾ ਮੰਤਰੀ ਹਰਮੇਲ ਸਿੰਘ ਟੌਹੜਾ ਜੀ ਦੇ ਅਕਾਲ ਚਲਾਣਾ, ਹਾਂ, ਉਹੀ ਮਰਿਆ।
ਇੱਕ ਦੋਰਾਹੇ ਥਾਣੇਦਾਰ ਮਰ ਗਿਆ, ਦਰਸ਼ਨ ਸਿੰਘ।
ਆਹੋ, ਪਹਿਲੇ ਵੀ ਉਹ ਟ੍ਰੈਫਿਕ ਵਾਲੇ ਰਾਮ ਸਿੰਘ ਜੀ।
ਉਹਨੂੰ ਵੀ ਦਾਗ ਲਾਉਣਾ।
ਮੋਟਰ ਦੀ ਸੱਥ ਆ ਇਹ ਸਾਡੀ। ਆ ਗੋਲੂ ਵੀ ਬੈਠੇ ਨੇ ਸਾਡੇ।
ਗੋਲੂ ਰਾਮ ਕਹਿੰਦੀ, ਅਗਲੇ ਨੇ ਕਹਿਣਾ ਬਾਜੀਗਰਾਂ ਦਾ ਮੁੰਡਾ।
ਨਾ, ਨਾ, ਨਾ ਯਾਰ, ਫੌਜੀ ਆ ਇਹ ਤਾਂ। ਹੁਣ ਇੰਪਲਾਈ ਆ ਇਹ ਬੈਂਕ 'ਚ।
ਰਾਮ ਤਾਂ ਸਾਡੇ ਭਾਈ।
ਹਾਂ, ਆਹ ਸ਼੍ਰੋਮਣੀ ਕਮੇਟੀ ਦਾ ਮੈਂਬਰ ਆ ਬਲਵਿੰਦਰ ਸਿੰਘ ਖਾਲਸਾ।
ਖਾਲਸਾ।
ਆਹ ਸਾਡਾ ਸਰਪੰਚ ਆ ਬਲਵੀਰ ਸਿੰਘ, ਆਹ ਜਗਤਾਰ ਸਿੰਘ ਆ ਭਾਈ, ਆਹ ਬਲਵੀਰ ਸਿੰਘ ਆ ਨਾ, ਆਹ ਜਸਵਿੰਦਰ ਸਿੰਘ ਗੋਲੂ ਆ।
ਫੌਜੀ।
ਇਹ ਰੋਜ਼ ਅਸੀਂ ਬੈਠਣਾ ਹੁੰਦਾ।
10 ਮਿੰਟ।
10 ਮਿੰਟ ਲਾਉਂਦੇ ਆ, ਜਾਣੀ ਮਾੜੀਆਂ ਮੋਟੀਆਂ ਨਾ, ਛੋਟੀਆਂ ਛੋਟੀਆਂ ਗੱਲਾਂ।
ਉਹ ਬਿੰਦਰ ਰੌਸ਼ਨ।
ਹੱਸ ਤੁੱਸ ਲਈਦਾ ਹਨਾ, ਉਹਦੇ ਨਾਲ ਸਿਹਤ ਤੇ ਬਹੁਤ ਫਰਕ ਪੈਂਦਾ। ਇਹ ਬਿੰਦਰ ਆ ਰੌਸ਼ਨ ਤੋਂ ਜਿਹੜਾ ਗਿਆ।
ਇਹਦਾ ਭਾਈ ਕਾਲੇ ਦਾ।
ਇੱਥੇ 8-10 ਜਣੇ ਜਾਣੀ ਆਹ ਮੋਟਰ ਤੇ ਬੈਠ ਕੇ ਨਾ, ਜਾਣੀ ਛੋਟੀਆਂ ਛੋਟੀਆਂ ਗੱਲਾਂ ਹਨਾ, ਕੋਈ ਕਿਸੇ ਦੀ ਚੁਗਲੀ ਚਗਲੀ ਨਹੀਂ ਕਰਨੀ ਹੈਗੀ। ਬਸ ਮਿੰਨੀ ਕਾਨਫਰੰਸ ਸਾਡੀ ਰੋਜ਼ ਦੀ ਹੈ ਇਹ। ਇੱਥੇ ਆ ਕੇ ਜਾਣੀ ਸਿਹਤ ਲਈ ਬਹੁਤ ਜ਼ਰੂਰੀ ਆ ਤੁਹਾਡੇ, ਜਾਣੀ ਬਲੱਡ। ਸੈਰ ਕਰਕੇ ਉਸ ਤੋਂ ਬਾਅਦ ਫਿਰ ਅਸੀਂ ਬਹਿਨੇ ਆ ਇੱਥੇ 10-15 ਕੁ ਮਿੰਟ।
ਤੂੰ ਪੂਰੇ 6 ਵਜੇ ਆਇਆ।
ਮੈਂ 5 ਮਿੰਟ ਪਹਿਲਾਂ।
ਮੈਂ ਬਾਪੂ ਨੂੰ ਕਹਿੰਦੇ ਮੈਂ ਰਹਿਣ ਦੇ, ਨਹਾਉਣ ਨੂੰ ਰਹਿਣ ਦੇ। ਮੈਨੂੰ ਘਰ ਦੇ ਕਹਿੰਦੇ ਵੀ ਗੋਲੂ ਤਾਂ ਗਿਆ। ਮੈਂ ਹੁਣ ਮੈਂ ਕੀ ਕਰਾਂ ਵੀ ਇਹਨੂੰ ਹਟਾ, ਹਟਦਾ ਤਾਂ ਹੈ ਨਹੀਂ।
ਮੈਨੂੰ ਇਹ ਮਿਲਿਆ ਚੱਕੀ ਕੋਲੇ।
ਗੋਲੂ, ਤੂੰ ਫਿਰ 6 ਤੋਂ ਪਹਿਲਾਂ ਆਉਣਾ?
ਨਾ, ਇਹ ਜਾਂਦਾ ਹੀ, ਮੈਂ ਮੁੜਿਆ ਆਇਆ ਸੀ ਮੈਂ।
6:10 ਤੇ ਆਉਂਦਾ ਇਹ।
ਇਹ ਮੁੜਿਆ ਆਇਆ।
ਤੁਸੀਂ 6:30?
ਮੈਂ 6:20 ਤੇ ਤੁਰ ਲੈਂਦਾ।
ਤੁਸੀਂ ਫਿਰ 6:20 ਤੇ ਚੱਲਦੇ ਹੋ, ਫਿਰ ਟਾਈਮ ਇੱਕ ਸੈੱਟ ਜਿਹਾ ਕਰ ਲਓ ਯਾਰ।
ਮੇਰਾ
ਮਾੜਾ ਸਾਈਕਲ ਨਾਲ ਤੁਰ ਕੇ ਠੀਕ।
ਇਹ ਕਰ ਲਓ, ਹਾਂ। ਦੱਸ ਦਿਓ ਕਿਹੜੇ ਟਾਈਮ ਆਉਣਾ ਹੁੰਦਾ, ਉਸ ਟਾਈਮ ਆ ਜਾਵਾਂਗੇ।
6 ਵਜੇ ਦਾ ਕਰ ਲਓ ਹੁਣ ਤਾਂ।
6 ਦਾ ਕਰ ਲਓ।
ਫਿਰ 4:30 ਵਜੇ ਉੱਠਣਾ ਪਿਆ ਕਰੂਗਾ ਮੈਨੂੰ। ਸਾਲਾ ਇੱਥੋਂ ਜਾ ਕੇ ਪਾਠ ਨਹੀਂ ਹੁੰਦਾ, ਇੱਥੋਂ ਜਾ ਕੇ ਦਿਲ ਨਹੀਂ ਕਰਦਾ।
ਉਹ 6 ਵਜੇ ਦਾ ਆਇਆ, ਜੇ ਗਾਹਾਂ ਗਿਆ ਨੂੰ ਕੋਈ ਚੌਂਦੀ ਚੁੰਦੀ ਲੱਗ ਜੇ, ਬੰਦਾ ਟਾਈਮ ਨਾਲ ਘਰੇ ਮੁੜ ਆਉਂਦਾ।
ਆ ਚੌਂਦੀ ਲੱਗ ਗਈ, ਗੱਲ ਤਾਂ ਠੀਕ ਆ।
ਅੱਜ ਕੱਲ੍ਹ ਅੱਜ ਕੱਲ੍ਹ
ਕਾਹਦੀ ਲਾਉਣੀ ਆ?
ਚੌਂਦੀ ਲੈ, ਚੌਂਦੀ ਕਿਵੇਂ ਦਾ ਗੁੱਸਾ ਲੰਘ ਜੇ ਬੰਦਾ।
ਆਏਂ ਕਿਵੇਂ ਲੰਘ
ਜੇ ਦਿਮਾਗ ਨਹੀਂ ਸੌਂ ਜਾਣਾ।
ਜਿਹੜੀ ਨਸ਼ਾ ਕਰਕੇ ਸੈਰ ਕਰਨੀ ਆ, ਇਹਦੇ ਨਾਲ ਚੌਂਦੀ ਬਹੁਤ ਲੱਗਦੀ ਆ।
ਹੁਣ ਜੱਗਾ ਜੀ ਜਾਂਦੇ ਨੇ ਰੋਜ਼ ਦੁੱਧ ਲੈਣ।
ਅੱਜ ਕੱਲ੍ਹ ਦੇ ਜਵਾਕਾਂ ਨੂੰ ਤਾਂ ਇਹੀ ਨਹੀਂ ਪਤਾ ਵੀ ਚੌਂਦੀ ਕੀ ਹੁੰਦੀ ਆ, ਪੁੱਛ ਨਹੀਂ ਉਹਨਾਂ ਨੇ ਕਿਸੇ।
ਚੌਂਦੀ ਨਹੀਂ ਪਤਾ।
ਤੂੰ ਕਿਸੇ ਜਵਾਕ ਨੂੰ ਪੁੱਛ ਲੈ ਵੀ ਚੌਂਦੀ ਕੀ, ਉਹਨਾਂ ਨੇ ਕਹਿਣਾ ਕਿਸੇ ਬੁੜੀ ਦਾ ਨਾਂ ਹੋਊ।
ਬੁੜੀ ਦਾ ਨਾਂ ਸੀ ਗੁਰਦਿੱਤੀ, ਬੁੜੀ ਤੇ ਚੌਂਦੀ ਗਾਲ ਹੁੰਦੀ ਆ ਜੀ।
ਛੋਟੇ ਛੋਟੇ ਲਫ਼ਜ਼ ਨੇ।
ਹਾਂ, ਛੋਟੇ ਛੋਟੇ ਲਫ਼ਜ਼।
ਹਾਂ, ਪਤਾ ਨਹੀਂ ਲੱਗਦਾ ਇਹ ਨਾ।
ਆਹ ਜਿਵੇਂ ਹੁਣ ਆਪਾਂ ਮੁੜਨਾ ਰੌਸਿਆਣੇ ਨੂੰ ਜਾਂ ਇੱਧਰ ਨੂੰ ਮੁੜਨਾ, ਉੱਥੋਂ ਐਂ ਨੂੰ ਮੁੜ ਗਿਆ ਬੰਦਾ ਨੂੰ ਚਾਹੁੰਦੀ ਗੱਲ।
ਥੋੜਾ ਚੇਂਜ ਕਰਨਾ ਚਾਹੁੰਦਾ ਵੀ ਮੈਂ ਡਿਊਟੀ ਚਾਹੇ ਮੈਨੂੰ ਰੁਪਈਏ ਘੱਟ ਮਿਲਣ, ਵੀ ਮੈਂ ਤੜਕੇ 8 ਵਜੇ ਤਿਆਰ ਹੋ ਕੇ ਅਗਲੇ ਕੋਲ ਜਾ ਕੇ ਕੰਮ ਚਾਹੇ ਜਿਹੜਾ ਮਰਜ਼ੀ ਅਗਲਾ ਹੋਵੇ, ਗੇਟ ਤੇ ਹੋਵੇ, ਗੱਡੀ ਚਲਾਉਣੀ ਹੋਵੇ, ਕੋਈ ਹੋਰ ਕੋਈ ਬੰਦਾ ਹੋਵੇ ਵਧੀਆ। ਆਪਾਂ ਜਾਣੀ ਉਹ ਕੋਈ ਲਾਲਚ ਨਹੀਂ ਆਪਾਂ ਨੂੰ। ਮੈਂ ਉਹ ਕਹਿੰਦਾ ਵੀ ਸਾਰੀ ਦਿਹਾੜੀ ਮੈਂ ਪਿਆ ਰਹਿਣਾ, ਮੈਂ ਅੱਧਾ ਉਹੀ ਹੋ ਗਿਆ ਸਰੀਰ ਮੇਰਾ।
ਨਾ, ਆਪਾਂ, ਮੈਂ ਪਾਉਣੀ ਆ ਦੁਕਾਨ, ਉੱਥੇ ਬਹਿ ਜਾ ਕਰੀਂ।
ਕਿੱਥੇ?
ਮੰਡੀ ਅਹਿਮਦਗੜ੍ਹ ਅੱਡੇ 'ਚ।
ਕਦੋਂ ਪਾਉਣੀ ਹੋਣੀ?
ਹਾਂ, ਬਸ ਆਹ ਪਤਾ ਕਰਕੇ ਦੋ।
ਮੈਂ ਤਾਂ ਉਹ ਆਪਣੇ ਆਪ ਨੂੰ ਸੋਚਦਾ ਹੀ ਕੱਲ।
ਉੱਥੇ ਸਵੇਰ ਤੋਂ ਸ਼ਾਮ ਤੱਕ ਬਹਿ ਜਾ ਕਰੀਂ ਉੱਥੇ।
ਰੋਟੀ ਟਿਫਨ 'ਚ ਪਾਇਆ ਕਰਾਂਗੇ।
ਹੈਂ?
ਉੱਥੇ ਕੋਈ ਬੰਦਾ ਤੇਰੇ ਵਾਲਾ ਹੀ ਬੈਠੂ।
ਕਿਉਂ?
ਉੱਤੇ ਪੋਲਾ ਭੈਣ ਚੋ ਗੱਡੀ ਥੱਲੇ ਡਿੱਗ ਪਵੇ ਫੇਰ।
ਭੈਣ ਦੇ ਸਿਆਪਾ ਹੀ ਛਿੜੂ ਉੱਥੇ। ਪੁਲ ਵੀ ਡਿੱਗ ਸਕਦਾ, ਬੰਦ ਕਰਿਆ।
ਜਥੇ ਦਾ ਪਤਾ ਕੀ ਗੱਲ ਹੈ, ਜਿਹੜਾ ਨਹਾਉਣ ਧੋਣ ਦਾ ਟਾਈਮ ਟੇਬਲ ਮੇਰਾ ਉਹੀ ਹੈ, ਪੱਗ ਬੰਨ੍ਹਣੀ, ਕੱਪੜਾ ਲੀੜਾ ਪਾਉਣਾ, ਆਥਣੇ ਆ ਕੇ ਬੰਦਾ ਥੱਕੇ ਟੁੱਟ ਕੇ ਬੰਦਾ ਪੈ
ਮੇਰਾ ਹੈਗੀ ਕੋਰੀਅਰ ਸਰਵੇ ਕਰਨ ਦੀ ਉੱਥੇ।
ਹੁਣ ਜਾਣੀ ਉਹਨਾਂ
ਕੈਨੇਡਾ ਨੂੰ।
ਕੋਰੀਅਰ ਸਰਵੇ ਕਿਤੇ ਦੀ ਵੀ ਹੋਵੇ।
ਉਹ ਬਾਦਲ ਕਹਿੰਦਾ ਉਹ ਤਾਂ ਬਹੁਤ ਵਧੀਆ ਕੰਮ ਹੈ।
ਹਾਂ, ਉੱਥੇ ਜਾਣੀ ਨਾ ਤਾਂ
ਆਪਣੇ, ਲੈਣਾ ਨਹੀਂ ਕੁਝ ਦੇਣਾ, ਪੈਸੇ ਫੜਨੇ, ਵਜਨ ਕਰਨਾ ਹੈ।
ਬਸ।
ਗੱਡੀ ਆਪੇ ਲੋਡ ਹੋ ਜਾਣੀ ਹੈ ਗਾਹਾਂ ਸਮਾਨ।
ਹਾਂ, ਹਾਂ।
ਹੁਣ ਉੱਥੇ ਇੰਨਾ ਖਤਰਾ ਨਹੀਂ ਕੋਈ।
ਪਰ ਤੈਨੂੰ ਇੱਕ ਗੱਲ ਦੱਸ ਦਿੰਦਾ।
ਹਾਂ।
ਜੇ ਕੋਰੀਅਰ ਕਰਨੀ ਹੈ, ਜਿਹੜਾ ਬਾਹਰ ਦੀਆਂ ਬੁੜੀਆਂ ਕੁੜੀਆਂ ਆਪਣੇ ਇਲਾਕੇ ਦੀਆਂ ਗਈਆਂ ਨੇ, ਇੱਥੋਂ ਸੂਟ ਬਹੁਤ ਜਾਂਦੇ ਨੇ, ਦਿੱਲੀਓਂ ਕੋਈ ਕਿਤੋਂ ਕਰਦਾ ਕੋਰੀਅਰ, ਕੋਈ ਕਿਤੋਂ, ਆਪਣੀ ਜਾਣ ਪਛਾਣ ਬਹੁਤ ਹੈ।
ਹਾਂ, ਉੱਥੇ ਉਹ ਵਿਚਾਰੇ ਪਿੱਟਦੇ ਹੁੰਦੇ ਨੇ ਵੀ ਇੱਥੇ ਕੋਈ ਹੋਵੇ ਦੁਕਾਨ।
ਤੂੰ ਕਰ ਫਿਰ ਉੱਥੇ।
ਉਹ ਹਨੀ ਦੇ ਜਿਹੜੇ ਆਉਂਦੇ ਨੇ ਲੋਕ ਬਾਹਰਲੇ ਜਾਣੀ, ਉਹ ਕਹਿੰਦੇ ਯਾਰ ਇੱਥੇ ਕੋਈ ਹੋਵੇ ਦੁਕਾਨ, ਕਿਉਂਕਿ ਜਿਹੜੀ ਮੰਡੀ ਅਹਿਮਦਗੜ੍ਹ ਦੇ ਬਾਜ਼ਾਰ 'ਚ
ਸ਼ਾਪਿੰਗ ਸੈਂਟਰਾਂ ਨਾਲ ਕੰਡਕਟ ਕਰਨਾ ਪਊ।
ਜੇ ਨਹੀਂ, ਨਹੀਂ, ਕਿਤੇ ਨੀ ਲੋੜ। ਬਾਜ਼ਾਰ 'ਚ ਆ ਜਿਹੜਾ, ਬਾਜ਼ਾਰ ਦੇ ਵਿੱਚ ਖੜਨ ਨੂੰ ਸਟੈਂਡ, ਆਪਣੇ ਪਾਰਕਿੰਗ ਨਹੀਂ ਹੈਗੀ।
ਦਾਣਾ ਮੰਡੀ।
ਹੁਣ ਇੱਥੇ ਮੰਡੀ ਦੇ ਆਪਣੇ ਅੱਡੇ ਦੇ ਵਿੱਚ ਜਿੰਨੀ ਮਰਜ਼ੀ ਪਾਰਕਿੰਗ ਕਰ।
ਹਾਂ, ਦਾਣਾ ਮੰਡੀ ਦੇ ਵਿੱਚ ਹੈਗੀਆਂ ਨੇ ਦੁਕਾਨਾਂ।
ਤੇਰੀ ਦੁਕਾਨ ਉਹੀ ਹੈ ਜਿਹੜੀ ਬੈਗਾਂ ਵਾਲੇ ਕੋਲ ਸੀ, ਜਿਹੜਾ ਬੈਗਾਂ ਵਾਲਾ ਮੁੰਡਾ ਲਤਾਲੇ ਦਾ ਬੈਗ ਬਣਾਉਂਦਾ ਸੀ?
ਮੁਲਤਾਨੀ ਦੇ ਨਾਲ।
ਹੈਗੀ ਆ ਮੁਲਤਾਨੀ ਦੇ ਨਾਲ।
ਯਾਰ ਬਰਮੇ ਥੋੜੇ ਉਰੇ ਨਾਲ ਹੀ।
ਬਰਮੇ ਦੇ ਨਾਲ ਹੀ ਮੇਰੇ ਆੜੀ ਦੇ।
ਜਿਹੜੇ ਬਰਮੇ ਦੇ ਯਾਰ ਵਿਚਾਲੇ ਵਰਕਸ਼ਾਪ ਆ।
ਮੁਲਤਾਨੀ ਨਹੀਂ ਗਾ?
ਤੂੰ ਮੈਨੂੰ ਐ ਦੱਸ ਵੀ ਮੈਂ ਜਿਹੜੀ ਮੇਰੀ ਸੋਚ ਆ ਠੀਕ ਨਹੀਂ?
ਹਾਂ, ਵਧੀਆ। ਮੈਂ ਤਾਂ ਕਹਿੰਦਾ, ਮੈਂ ਤਾਂ ਆਪ ਬੈਠਣ ਨੂੰ ਤਾਂ ਹੀ ਕਰਨੀ ਆ, ਪੈਸੇ ਨੂੰ ਥੋੜੀ ਕਰਨੀ ਆ, ਬੈਠਣ ਨੂੰ ਵੀ ਬੈਠ ਬੂਠ ਕੇ ਜਾਣੀ ਸ਼ਾਮ ਨੂੰ ਮਾੜਾ ਜਿਹਾ ਟਾਈਮ ਪਾਸ ਹੋ ਜਾ ਕਰੂਗਾ, ਹੋਰ ਤਾਂ ਕੋਈ ਨਹੀਂ ਗੱਲ। ਆਹੀ ਚੱਕਰ ਆ।